मासूम बच्चों के लिए चुन्नू मुन्नू रिंकी पिंकी सोनू मोनू।
ਠੀਕ ਠੀਕ ਹੈ, ਠੀਕ ਹੈ। ਆਹ ਦੇਖੋ, ਪੈਂਟਾਂ ਦੇਖ ਸਕਦੇ ਹੋ ਤੁਸੀਂ, ਆਹ ਕੱਟੀਆਂ ਫਟੀਆਂ ਜੀਨਾਂ ਸਾਰੀਆਂ। ਲਓ ਜੀ, ਤਾਂ ਤੁਸੀਂ ਦੇਖ ਸਕਦੇ ਹੋ ਚਾਰ ਚਾਰ ਸੌ ਰੁਪਏ ਇੱਥੇ ਰੇਟ ਲਾਇਆ ਹੋਇਆ। ਆਹ ਦੇਖੋ, ਅਲੱਗ-ਅਲੱਗ ਕਲਰ ਸਾਰੇ ਰੇਟ ਮਿਲ ਜਾਣਗੇ। ਠੀਕ ਹੈ, ਠੀਕ। ਹਾਂ, ਦੇਖ ਸਕਦੇ ਹੋ ਤੁਸੀਂ, ਕੁਆਲਿਟੀ ਬਹੁਤ ਵਧੀਆ ਹੈ ਜੀਨ ਦੀ। ਬਾਕੀ ਹੋਰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਚੰਡੀਗੜ੍ਹ ਦੀ ਬਾਈ ਸੈਕਟਰ ਦੀ ਸ਼ਾਸਤਰੀ ਮਾਰਕੀਟ, ਜਿੱਥੇ ਕਿ ਕੱਪੜਿਆਂ ਦੀ ਜਿਹੜੀ ਸੇਲ ਹੈ ਉਹ ਸਾਰਾ ਹਫਤਾ ਲੱਗੀ ਹੁੰਦੀ ਹੈ। ਬਾਕੀ ਦੋ ਸੌ ਤਿੰਨ ਸੌ ਇੰਨੇ ਕੁ ਰੇਟ ਦੇ ਵਿੱਚ ਜਿਹੜੇ ਉੱਥੋਂ ਕੱਪੜੇ ਨੇ ਮਿਲ ਜਾਂਦੇ ਨੇ। ਬਾਕੀ ਆਪਾਂ ਮਾਰਕੀਟ ਦੇ ਅੱਗੇ ਆ ਗਏ, ਇੱਧਰ ਤੁਸੀਂ ਦੇਖ ਸਕਦੇ ਹੋ ਇਹ ਸਾਰੀ ਮਾਰਕੀਟ ਹੈ, ਸ਼ਾਸਤਰੀ ਮਾਰਕੀਟ ਸੈਕਟਰ ਬਾਈ। ਚੱਲਦੇ ਹਾਂ ਆਪਾਂ, ਕਾਫੀ ਵੱਡੀ ਮਾਰਕੀਟ ਹੈ ਇਹ, ਬਹੁਤ ਸਾਰੇ ਕੱਪੜੇ ਨੇ ਇੱਥੇ, ਪੈਂਟਾਂ, ਟੀ-ਸ਼ਰਟਾਂ, ਲੋਅਰਾਂ ਉਹ ਸਾਰੀਆਂ ਮਿਲ ਜਾਂਦੀਆਂ ਨੇ। ਵੀਡੀਓ ਤੁਸੀਂ ਐਂਡ ਤੱਕ ਬਣੇ ਰਹੋ, ਦੇਖਦੇ ਹਾਂ ਆਪਾਂ ਸਾਰੀ ਮਾਰਕੀਟ। ਇੱਥੇ ਬੋਰਡ ਲੱਗਿਆ ਹੋਇਆ welcome to Shastri market sector ਬਾਈ ਚੰਡੀਗੜ੍ਹ, ਤੇ ਚੱਲਦੇ ਹਾਂ ਆਪਾਂ ਸਾਰੀ ਮਾਰਕੀਟ ਜਿਹੜੀ ਇਹ ਦੇਖਦੇ ਹਾਂ। ਤੇ ਇੱਥੋਂ ਇਹ ਮਾਰਕੀਟ ਆ ਜਿਹੜੀ ਸ਼ੁਰੂ ਹੋ ਜਾਂਦੀ ਹੈ। ਕਾਫੀ ਸਾਰਾ ਸਮਾਨ ਵੀ ਇੱਥੇ ਹੈਗਾ, ਜਿਵੇਂ ਡੈਕੋਰੇਸ਼ਨ ਵਾਲਾ ਹਨਾ, ਸਜਾਵਟ ਵਾਲਾ ਸਾਰਾ ਸਮਾਨ ਇੱਥੋਂ ਮਿਲ ਜਾਂਦਾ। ਆ ਦੇਖ ਸਕਦੇ ਹੋ ਤੁਸੀਂ, ਆ ਜਿਵੇਂ ਫੁੱਲ ਵਗੈਰਾ ਹਨਾ, ਐਵੇਂ ਦਾ ਸਾਰਾ ਸਮਾਨ ਇਹ ਸੇਲ ਦੇ ਵਿੱਚ ਹੈ। ਤੇ ਇਹ ਸੇਲ ਦੇ ਵਿੱਚ ਪੈਂਟਾਂ, ਟੀ-ਸ਼ਰਟਾਂ, ਲੋਅਰਾਂ ਤੇ ਬਾਕੀ ਕੁੜੀਆਂ ਵਾਲੇ ਸਾਰੇ ਸੂਟ, ਜੁੱਤੀਆਂ, ਐਵੇਂ ਦਾ ਸਾਰਾ ਸਮਾਨ ਇਹ ਸੇਲ ਦੇ ਵਿੱਚ ਹੈ ਹੁੰਦਾ। ਬਾਕੀ ਵੀਡੀਓ ਤੁਸੀਂ ਐਂਡ ਤੱਕ ਬਣੇ ਰਹੋ, ਸਾਰੀ ਸੇਲ ਆਪਾਂ ਦਿਖਾਉਣੇ ਆ। ਆ ਬਾਕੀ ਆ ਤੁਸੀਂ ਦੇਖ ਸਕਦੇ ਹੋ, ਜਿਵੇਂ ਇੱਥੋਂ ਸਾਰੀ ਇਹ ਮਾਰਕੀਟ ਹੈ ਜਿਹੜੀ ਸ਼ੁਰੂ ਹੋ ਜਾਂਦੀ ਹੈ। ਦੋ ਦੋ ਸੌ ਰੁਪਈਏ, ਸੌ ਸੌ ਰੁਪਈਏ ਰੇਟ ਇੱਥੇ ਮਿਲ ਜੂਗਾ ਲੱਗਿਆ ਹੋਇਆ। ਆ ਜਿਵੇਂ ਇੱਥੇ ਬਾਈ ਨੇ ਢਾਈ ਢਾਈ ਸੌ ਰੁਪਈਏ ਲਾਇਆ ਹੋਇਆ, ਦੇਖੋ ਢਾਈ ਢਾਈ ਸੌ ਰੁਪਈਏ ਹੈ ਨਾ, ਐਵੇਂ ਦਾ ਸਾਰਾ ਕੱਪੜਾ। ਆਹ ਦੋ ਦੋ ਸੌ ਰੁਪਈਏ ਜਵਾਕਾਂ ਵਾਲੀਆਂ ਫਰਾਕਾਂ ਦੇਖ ਸਕਦੇ ਹੋ। ਲਓ ਜੀ, ਬਹੁਤ ਵੱਡੀ ਮਾਰਕੀਟ ਹੈ ਇਹ ਬਾਈ ਸੈਕਟਰ ਦੀ। ਆਹ ਫੋਨ ਵਾਲੇ ਕਵਰ ਵੀ ਮਿਲ ਜਾਂਦੇ ਨੇ ਇੱਥੇ, ਦੇਖ ਸਕਦੇ ਹੋ। ਲਓ ਜੀ, ਕਿੰਨੇ ਦਾ ਬਾਈ ਕਵਰ ਹੈ? ਕਿੰਨੇ ਤੋਂ ਸਟਾਰਟਿੰਗ? ਅੱਛਾ, ਢਾਈ ਸੌ, ਤਿੰਨ ਸੌ, ਚਾਰ ਸੌ ਬਾਈ ਕਹਿੰਦਾ। ਬਾਕੀ ਆ ਟੀ-ਸ਼ਰਟਾਂ, ਲੋਅਰਾਂ, ਸ਼ਾਰਟਸ, ਐਵੇਂ ਦੇ ਸਾਰੇ ਕੱਪੜੇ ਇੱਥੇ ਮਿਲ ਜਾਂਦੇ ਨੇ ਮਾਰਕੀਟ ਦੇ ਵਿੱਚ। ਆ ਬਾਕੀ ਸ਼ਰਟਾਂ ਆ ਗਈਆਂ, ਤੁਸੀਂ ਦੇਖ ਸਕਦੇ ਹੋ। ਲਓ ਜੀ, ਆ ਬਾਈ ਨੇ ਲਾਇਆ ਹੋਇਆ ਨਾ ਪ੍ਰਾਈਸ ਤਿੰਨ ਤਿੰਨ ਸੌ ਰੁਪਈਏ ਸ਼ਰਟ ਦਾ, ਉਧਰ ਲਿਖ ਕੇ ਲਾਇਆ ਹੋਇਆ ਉੱਪਰ ਬੋਰਡ ਤੇ ਤਿੰਨ ਤਿੰਨ ਸੌ ਰੁਪਈਏ। ਆਹ ਸ਼ੂਜ਼ ਆ ਗਏ, ਸ਼ੂਜ਼ ਦੇਖ ਸਕਦੇ ਹੋ ਤੁਸੀਂ, ਪੰਜ ਪੰਜ ਸੌ ਰੁਪਈਏ ਲਾਇਆ ਹੋਇਆ ਸ਼ੂਜ਼ ਤੇ। ਆਹ ਦੋ ਦੋ ਸੌ ਰੁਪਈਏ। ਮੁੰਡਿਆਂ ਵਾਲੇ, ਕੁੜੀਆਂ ਵਾਲੇ ਸਾਰੇ ਕੱਪੜੇ ਮਿਲ ਜਾਣਗੇ ਇੱਥੋਂ ਤੁਹਾਨੂੰ। ਆਹ ਵੀ ਦੋ ਸੌ ਰੁਪਈਏ ਰੇਟ ਇਹਨਾਂ ਦਾ। ਬਾਕੀਆਂ ਪੈਂਟਾਂ ਆ ਗਈਆਂ, ਪੁੱਛਦੇ ਆ ਬਾਈ ਨੂੰ। ਬਾਈ ਕੀ ਪ੍ਰਾਈਸ ਆ ਜੀਨ ਦਾ?
चार सौ रुपये।
ਚਾਰ ਸੌ ਰੁਪਈਏ। ਲਓ ਵੀ ਦੇਖ ਸਕਦੇ ਹੋ ਤੁਸੀਂ, ਚਾਰ ਸੌ ਰੁਪਈਏ ਪ੍ਰਾਈਸ ਜੀਨ ਦਾ। ਇਸ ਤਰੀਕੇ ਨਾਲ ਇੱਥੇ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਜਿਹੜੀਆਂ ਲੱਗੀਆਂ ਹੁੰਦੀਆਂ ਨੇ। ਆਹ ਲੋਅਰਾਂ ਦੇਖ ਸਕਦੇ ਹੋ ਤੁਸੀਂ ਲੱਗੀਆਂ ਹੋਈਆਂ। ਲਓ ਜੀ, ਕਿੰਨੇ ਦੀ ਆ ਬਾਈ ਲੋਅਰ?
साढ़े तीन।
ਸਾਢੇ ਤਿੰਨ ਸੌ। ਠੀਕ ਹੈ, ਆਹ ਸਾਢੇ ਤਿੰਨ ਸੌ ਦੀ ਆ ਲੋਅਰ, ਦੇਖ ਸਕਦੇ ਹੋ ਤੁਸੀਂ। ਬਾਕੀ ਇੱਧਰ ਵੀ ਦੇਖ ਸਕਦੇ ਹੋ, ਸੌ ਸੌ ਰੁਪਏ ਸੇਲ। ਲਓ ਜੀ, ਆਹ ਟੀ ਸ਼ਰਟਾਂ, ਸ਼ਾਰਟਸ ਦੇਖ ਸਕਦੇ ਹੋ। ਕੀ ਪ੍ਰਾਈਸ ਹੈ ਜੀ ਟੀ ਸ਼ਰਟ ਦਾ?
Two fifty two fifty
ਅੱਛਾ ਜੀ, ਟੂ ਫਿਫਟੀ। ਬੈਗ ਦਾ ਕੀ ਪ੍ਰਾਈਸ ਹੈ ਜੀ?
three hundred.
ਤਿੰਨ ਸੌ, ਤਿੰਨ ਸੌ। ਆ ਤਿੰਨ ਤਿੰਨ ਸੌ ਦੇ ਬੈਗ ਦੇਖ ਸਕਦੇ ਹੋ ਤੁਸੀਂ। ਆਹ ਟੈਡੀ ਬੀਅਰ ਆ ਕੇ ਦੇਖੋ। ਲਓ ਜੀ, ਹਰ ਇੱਕ ਤਰੀਕੇ ਦਾ ਸਮਾਨ ਇਹ ਸੇਲ ਦੇ ਵਿੱਚੋਂ ਤੁਹਾਨੂੰ ਜਿਹੜਾ ਮਿਲ ਜੂਗਾ। ਜਿਵੇਂ ਟੈਡੀ ਬੀਅਰ ਦਿਖਾਏ ਨੇ ਹਨਾ, ਫੋਨਾਂ ਦੇ ਕਵਰ, ਪੈਂਟਾਂ ਹੋ ਗਈਆਂ ਜਿਵੇਂ। ਆਹ ਦੇਖੋ, ਪੈਂਟਾਂ ਦੇਖ ਸਕਦੇ ਹੋ ਤੁਸੀਂ, ਆਹ ਕੱਟੀਆਂ ਫਟੀਆਂ ਜੀਨਾਂ ਸਾਰੀਆਂ। ਲਓ ਜੀ, ਬਾਕੀ ਆ ਟੀ ਸ਼ਰਟਾਂ, ਲੋਅਰਾਂ ਹਨਾ, ਦੋ ਸੌ, ਤਿੰਨ ਸੌ ਇੰਨੇ ਰੇਟ 'ਚ ਸਾਰੀਆਂ ਮਿਲ ਜਾਣਗੀਆਂ। ਆ ਬਾਕੀ ਇੱਥੇ ਬਰਗਰਾਂ ਵਾਲੀ ਲਾਈ ਹੋਈ ਆ, ਖਾਣ ਪੀਣ ਵਾਲੀਆਂ ਦੁਕਾਨਾਂ ਵੀ ਹੈਗੀਆਂ ਨੇ ਇੱਥੇ। ਲਓ ਜੀ, ਇਧਰ ਸ਼ਰਟਾਂ। ਲਓ ਜੀ, ਆ ਵੀ ਆ ਗਈਆਂ ਪੈਂਟਾਂ। ਕੀ ਪ੍ਰਾਈਸ ਆ ਬਾਈ ਪੈਂਟ ਦਾ? ਤਿੰਨ ਸੌ ਕੀ ਲੇਡੀਜ਼ ਹੈ ਇਹ? ਆ ਕੁੜੀਆਂ ਵਾਲੀਆਂ ਪੈਂਟਾਂ ਨੇ ਤਿੰਨ ਸੌ ਰੁਪਏ ਦੀ। ਲੋਅਰਾਂ, ਟੀ ਸ਼ਰਟਾਂ, ਐਵੇਂ ਦਾ ਸਾਰਾ ਸਮਾਨ ਇੱਥੋਂ ਮਾਰਕੀਟ ਦੇ ਵਿੱਚੋਂ ਜਿਹੜਾ ਮਿਲ ਜੂਗਾ। ਬਹੁਤ ਵੱਡੀ ਇਹ ਮਾਰਕੀਟ ਹੈ ਜਿਹੜੀ ਬਾਈ ਦੀ। ਇੱਧਰ ਵੀ ਤੁਸੀਂ ਪੈਂਟਾਂ ਦੇਖ ਸਕਦੇ ਹੋ। ਹੁਣ ਆਪਾਂ ਅੰਦਰਲੀ ਸਾਈਡ ਆ ਗਏ ਮਾਰਕੀਟ ਦੇ, ਪਹਿਲਾਂ ਬਾਹਰ ਸੀਗੇ। ਆਹ ਦੋ ਦੋ ਸੌ ਰੁਪਏ ਲਾਇਆ ਹੋਇਆ ਬਾਈ ਉਹਨਾਂ ਨੇ, ਦੇਖੋ ਇਹਦੇ ਵਿੱਚ ਪੈਂਟਾਂ ਨੇ ਹੈਗੀਆਂ ਸਾਰੀਆਂ। ਹਾਂ, ਦੋ ਸੌ ਰੁਪਏ ਰੇਟ ਆਹ, ਡੇਢ ਡੇਢ ਸੌ ਰੁਪਏ ਟੀ ਸ਼ਰਟਾਂ, ਟੌਪ ਕੁੜੀਆਂ ਵਾਲੇ ਹਨਾ।
फिर शाम में इसको भूख लगे तू खिलाएगा ना।
ਆਹ ਲੋਅਰਾਂ ਦੇਖ ਸਕਦੇ ਹੋ, ਉੱਪਰ ਟੀ ਸ਼ਰਟਾਂ ਸਾਰੀਆਂ ਡਿਸਪਲੇ ਕੀਤੀਆਂ ਹੋਈਆਂ ਨੇ ਲੋਅਰਾਂ।
पजामे वाले, टी शर्ट वाले, निकर वाले है।
ਲਓ ਜੀ, ਆਹ ਵੀ ਪੈਂਟਾਂ ਦੇਖ ਸਕਦੇ ਹੋ ਤੁਸੀਂ। ਬਹੁਤ ਵੱਡੀ ਮਾਰਕੀਟ ਹੈ ਇਹ, ਕਾਫੀ ਏਰੀਏ ਦੇ ਵਿੱਚ ਹੈ ਜਿਹੜੀ ਫੈਲੀ ਹੋਈ ਹੈ। ਆਹ ਜੀਨਾਂ ਦੇਖ ਸਕਦੇ ਹੋ ਤੁਸੀਂ। ਕੀ ਪ੍ਰਾਈਸ ਆ ਬਾਈ ਜੀਨ ਦਾ? ਢਾਈ ਸੌ, ਟੂ ਫਿਫਟੀ। ਇਧਰ ਨਾਲ ਪ੍ਰਾਈਸ ਵੀ ਲਾਏ ਹੋਏ ਨੇ ਦੇਖੋ, ਢਾਈ ਸੌ ਰੁਪਏ ਦੀਆਂ ਜੀਨਾਂ। ਇਹ ਲੇਡੀਜ਼ ਨੇ? ਲੇਡੀਜ਼, ਠੀਕ ਹੈ। ਕੁੜੀਆਂ ਵਾਲੀਆਂ ਜੀਨਾਂ ਨੇ ਬਾਈ ਸਾਰੀਆਂ। ਆਹ ਸ਼ੂਜ਼ ਆ ਗਏ। ਕੀ ਪ੍ਰਾਈਸ ਹੈ ਜੀ ਸ਼ੂਜ਼ ਦਾ? ਚਾਰ ਸੌ, ਠੀਕ ਹੈ। ਆਹ ਕਿੰਨੇ ਨੰਬਰ ਆ? ਅੱਠ।
नंबर तो मिल जाएगा,
ਅੱਛਾ, ਗਿਆਰਾਂ ਮਿਲ ਜੂ?
दस नंबर तो मिल जाएगा।
ਦਸ ਤੱਕ ਮਿਲ ਜੂਗਾ, ਠੀਕ ਆ। ਕਿੰਨਾ ਦੱਸਿਆ ਜੀ ਤੁਸੀਂ ਪ੍ਰਾਈਸ? ਚਾਰ ਸੌ ਰੁਪਏ। ਆਹ ਦੇਖ ਸਕਦੇ ਹੋ ਤੁਸੀਂ ਸ਼ੂਜ਼ ਚਾਰ ਚਾਰ ਸੌ ਰੁਪਈਆਂ ਦੇ। ਬਾਕੀ ਅੱਗੇ ਨੂੰ ਚੱਲਦੇ ਹਾਂ ਆਪਾਂ। ਆਹ ਕੁਛ ਬੈਗ ਆ ਗਏ ਜਿਵੇਂ ਹਨਾ, ਬੈਗ ਦੇਖ ਸਕਦੇ ਹੋ। ਆਹ ਪ੍ਰਾਈਸ ਲਾਏ ਹੋਏ ਨੇ ਡੇਢ ਡੇਢ ਸੌ ਰੁਪਏ। ਆਹ ਕੁੜਤੇ ਦੇਖ ਸਕਦੇ ਹੋ ਤੁਸੀਂ ਕੁੜੀਆਂ ਵਾਲੇ, ਲਓ ਡੇਢ ਡੇਢ ਸੌ ਰੁਪਏ ਪ੍ਰਾਈਸ ਲਾਇਆ ਹੋਇਆ ਇਹਨਾਂ ਤੇ। ਆਹ ਸੌ ਸੌ ਰੁਪਏ ਦੇਖੋ। ਲਓ ਜੀ, ਇਹ ਮੁੰਡੇ ਵਾਲੀਆਂ ਨੇ ਬਾਈ, ਇੱਕ ਲੇਡੀਜ਼ ਨੇ? ਮੁੰਡੇ ਵਾਲੀਆਂ ਨੇ ਨਾ। ਠੀਕ ਹੈ, ਢਾਈ ਸੌ। ਅੱਛਾ ਅੱਛਾ, ਢਾਈ ਢਾਈ ਸੌ ਰੁਪਏ। ਲੈ ਦੇਖ ਸਕਦੇ ਹੋ ਤੁਸੀਂ ਟੀ ਸ਼ਰਟਾਂ ਦੋ ਸੌ ਢਾਈ ਸੌ ਇੰਨੇ ਪ੍ਰਾਈਸ ਵਾਲਾ ਸਾਰਾ ਸਮਾਨ ਇੱਥੋਂ ਤੁਹਾਨੂੰ ਮਿਲ ਜੂਗਾ। ਬਾਕੀ ਆਹ ਦੇਖ ਸਕਦੇ ਹੋ ਟੀ ਸ਼ਰਟਾਂ ਡੇਢ ਡੇਢ ਸੌ ਰੁਪਏ।
कितने साल?
ਇੱਕ ਇਹ ਬੱਚਿਆਂ ਵਾਲੇ ਨੇ, ਕੁੜੀਆਂ ਵਾਲੇ ਨੇ?
हाँ जी, बच्चे का नन्हे मुन्ने मासूम बच्चों के लिए, चुन्नू मुन्नू रिंकी टिंकी सोनू मोनू के लिए।
ਬੱਚਿਆਂ ਵਾਲੇ ਨੇ। ਠੀਕ ਠੀਕ ਹੈ, ਠੀਕ ਹੈ। ਇਹ ਡੇਢ ਸੌ ਰੁਪਏ,
हाँ जी, तीन सौ का जोड़ा।
ਤਿੰਨ ਸੌ ਦਾ ਜੋੜਾ। ਠੀਕ ਆ। ਆਹ ਛੋਟੇ ਬੱਚਿਆਂ ਵਾਲੇ ਦੇਖ ਸਕਦੇ ਹੋ ਤੁਸੀਂ ਟੀ ਸ਼ਰਟਾਂ, ਕਿੰਨੇ ਪਿਆਰੇ ਪਿਆਰੇ ਰੰਗ ਨੇ। ਇਹ ਸਾਰਾ ਹਫਤਾ ਹੀ ਰਹਿੰਦੀ ਆ ਬਾਈ ਸੇਲ? ਸਾਰਾ ਹਫਤਾ। ਠੀਕ ਆ।
डेढ़ साल से सोलह साल तक बच्चे का सर।
ਆਹ ਥੋੜੇ ਜਿਹੇ ਤੋਂ ਵੱਡੇ ਬੱਚਿਆਂ ਵਾਲੀ ਹੈ ਨਾ,
One fifty rupees
ਇੱਕ ਸੌ ਪੰਜਾਹ, ਡੇਢ ਸੌ ਰੁਪਿਆ ਪ੍ਰਾਈਸ। ਲਓ ਜੀ,
only Hulululu company से।
ਅੱਛਾ, ਬੱਚੇ ਵਾਲੇ ਆ ਗਏ ਨਾ।
ਹਾਂ ਇਹ ਸਾਰੇ ਬੱਚਿਆਂ ਵਾਲੇ ਨੇ। ਦੇਖੋ ਤੁਸੀਂ ਕਿੰਨੀ ਕੁਆਂਟੀਟੀ ਆ ਬਾਈ ਉਹਨਾਂ ਕੋਲ, ਤੇ ਕੁਆਲਿਟੀ ਵੀ ਕਾਫੀ ਵਧੀਆ ਕੱਪੜੇ ਦੀ, ਸੌਫਟ ਪਈ ਆ, ਪੂਰੇ ਕਾਟਨ ਵਾਲੇ ਨੇ।
ਹਾਂ, ਕੁਆਲਿਟੀ ਵਧੀਆ, ਕੁਆਂਟੀਟੀ ਤਾਂ ਬਹੁਤ, ਕੁਆਂਟੀਟੀ ਤਾਂ ਹਰ ਇੱਕ ਚੀਜ਼ ਦੀ ਬਹੁਤ ਉਰੇ।
ਹਾਂ ਹੋਰ ਦੇਖ ਸਕਦੇ ਹੋ ਤੁਸੀਂ। ਲਓ ਜੀ,
Only one fifty.
ਦੇਖੋ ਬਾਈ ਉਹਨਾਂ ਨੇ ਕਿੰਨੇ ਕਲਰ ਆਪਾਂ ਨੂੰ ਕਿੰਨੇ ਡਿਜ਼ਾਈਨ ਦਿਖਾਤੇ। ਲਓ ਜੀ,
आइए आइए, बच्चे का टी शर्ट है, निक्कर है, पजामा है।
ਬਾਕੀ ਇਧਰ ਆ ਜੀਨ ਵਗੈਰਾ ਦੇਖ ਸਕਦੇ ਹੋ ਤੁਸੀਂ। ਲਓ ਜੀ, ਕਟੀਆਂ ਫੜੀਆਂ ਜੀਨਾਂ, ਬੂਟ ਕੱਟ ਜੀਨਾਂ, ਉਹ ਸਾਰੀਆਂ ਇੱਥੋਂ ਮਿਲ ਜਾਣਗੀਆਂ। ਆ ਡੇਢ ਡੇਢ ਸੌ ਰੁਪਏ ਪ੍ਰਾਈਸ ਲਾਇਆ ਹੋਇਆ ਬਾਈ ਉਹਨਾਂ ਨੇ। ਲਓ ਜੀ, ਆ ਆ ਗਏ ਪਜਾਮੇ ਕੁੜੀਆਂ ਵਾਲੇ ਹਨਾ, ਦੋ ਦੋ ਸੌ ਰੁਪਏ ਰੇਟ ਇਹਦਾ ਜਿਹੜਾ ਲਾਇਆ ਹੋਇਆ। ਆ ਕੁਛ ਹੋਰ ਜਵੈਲਰੀ ਵਾਲਾ ਸਮਾਨ ਆ ਗਿਆ ਸਾਰਾ, ਐਵੇਂ ਦੀਆਂ ਚੀਜ਼ਾਂ ਵੀ ਇੱਥੇ ਮਿਲ ਜਾਂਦੀਆਂ ਨੇ। ਆਹ ਤਾਂ ਜੁੱਤੀਆਂ ਪਈਆਂ ਨੇ ਥੱਲੇ, ਦੇਖ ਸਕਦੇ ਹੋ। ਹਰੇਕ ਤਰੀਕੇ ਦਾ ਸਮਾਨ ਇਹ ਮਾਰਕੀਟ ਦੇ ਵਿੱਚ ਤੁਹਾਨੂੰ ਮਿਲ ਜੂ। ਆਹ ਸ਼ਰਟਾਂ ਆ ਗਈਆਂ ਤਿੰਨ ਤਿੰਨ ਸੌ ਰੁਪਏ ਦੀਆਂ, ਲੋਅਰਾਂ ਦੇਖ ਸਕਦੇ ਹੋ। ਲਓ ਜੀ, ਬਹੁਤ ਵੱਡੀ ਮਾਰਕੀਟ ਹੈ ਇਹ ਬਾਈ ਸੈਕਟਰ ਦੀ। ਤੇ ਇੱਕ ਉਧਰ ਦੂਸਰੀ ਸਾਈਡ ਵੀ ਆਪਾਂ ਦਿਖਾਵਾਂਗੇ, ਉੱਥੇ ਕਾਫੀ ਵੱਡੀਆਂ ਵੱਡੀਆਂ ਦੁਕਾਨਾਂ ਨੇ, ਉਹ ਵੀ ਆਪਾਂ ਦਿਖਾਵਾਂਗੇ। ਆਹ ਦੇਖ ਸਕਦੇ ਹੋ ਤੁਸੀਂ ਸੌ ਰੁਪਏ, ਢਾਈ ਸੌ ਰੁਪਏ ਹੈ ਨਾ। ਆਹ ਟੌਪ ਦੇਖ ਸਕਦੇ ਹੋ, ਲਓ ਕੁੜੀਆਂ ਵਾਲੇ ਸਾਰੇ ਅਲੱਗ-ਅਲੱਗ ਕਲਰ, ਰੇਟ ਲਾਇਆ ਹੋਇਆ ਢਾਈ ਢਾਈ ਸੌ ਰੁਪਏ। ਆਹ ਜੀਨਾਂ ਆ ਗਈਆਂ ਤਿੰਨ ਤਿੰਨ ਸੌ ਰੁਪਏ ਦੀਆਂ, ਦੇਖੋ। ਬਾਕੀ ਅੱਗੇ ਨੂੰ ਚੱਲਦੇ ਹਾਂ ਆਪਾਂ, ਅੱਗੇ ਵੱਲ ਦੇਖਦੇ ਹਾਂ। ਤੇ ਕਾਫੀ ਵੱਡੀ ਸੇਲ ਹੈ ਇਹ, ਬਹੁਤ ਕੱਪੜਾ ਪਿਆ ਬਈ ਸੇਲ ਦੇ ਵਿੱਚ। ਐਂ ਨਹੀਂ ਹੈਗਾ ਵੀ ਇਕੱਲੀ ਕੁਆਂਟੀਟੀ ਹੋਆ, ਕੁਆਲਿਟੀ ਵੀ ਬਹੁਤ ਵਧੀਆ ਕੱਪੜੇ ਦੀ। ਟੀ ਸ਼ਰਟਾਂ ਕਾਟਨ ਦੀਆਂ ਹਨਾ ਸਾਰੀਆਂ ਵਧੀਆ ਵਧੀਆ ਰੰਗ। ਬਾਕੀ ਇੱਕ ਅੱਧੀ ਮਾਰਕੀਟ ਇੱਧਰਲੀ ਸਾਈਡ ਵੀ ਆ, ਇਹ ਵੀ ਆਪਾਂ ਦਿਖਾਵਾਂਗੇ ਜਿਹੜੀ ਸਾਹਮਣੇ ਵਾਲੀ ਮਾਰਕੀਟ ਹੈ। ਇੱਧਰ ਵੀ ਕਾਫੀ ਵੱਡੀਆਂ ਵੱਡੀਆਂ ਦੁਕਾਨਾਂ ਨੇ। ਚੱਲਦੇ ਹਾਂ ਆਪਾਂ ਅੱਗੇ ਵਾਲੇ ਪਾਸਿਓਂ ਦੇਖਦੇ ਹਾਂ ਮਾਰਕੀਟ।
ਆ ਵੀ ਪੈਂਟਾਂ ਤੁਸੀਂ ਦੇਖ ਸਕਦੇ ਹੋ, ਚਾਰ ਚਾਰ ਸੌ ਰੁਪਏ ਇੱਥੇ ਰੇਟ ਲਾਇਆ ਹੋਇਆ। ਆ ਦੇਖੋ ਅਲੱਗ-ਅਲੱਗ ਕਲਰ ਸਾਰੇ। ਕੁੜੀਆਂ ਵਾਲੀਆਂ ਨੇ ਬਾਈ ਸਾਰੀਆਂ, ਲੇਡੀਜ਼ ਨੇ? ਲੇਡੀਜ਼, ਠੀਕ ਆ। ਬਾਕੀ ਆ ਟੌਪ ਵਗੈਰਾ ਤੁਸੀਂ ਹੋਰ ਦੇਖ ਸਕਦੇ ਹੋ, ਢਾਈ ਢਾਈ ਸੌ ਰੁਪਏ ਰੇਟ ਇਹਦਾ, ਚਾਰ ਸੌ ਇਹਦਾ, ਢਾਈ ਸੌ।
आओ जी, अब कंपनी का मिलेंगे इधर।
ਬਹੁਤ ਸਾਰਾ ਸਮਾਨ ਇੱਥੇ ਮਿਲ ਜੂ। ਆਹ ਡੇਢ ਡੇਢ ਸੌ ਰੁਪਏ ਪ੍ਰਾਈਸ ਲਾਇਆ ਹੋਇਆ, ਦੇਖ ਸਕਦੇ ਹੋ ਤੁਸੀਂ। ਲਓ ਜੀ, ਅਲੱਗ-ਅਲੱਗ ਡਿਜ਼ਾਈਨ ਨੇ। ਲਓ ਜੀ, ਪ੍ਰਾਈਸ ਆਪਾਂ ਦੱਸਤਾ, ਬਾਕੀ ਕੁਆਲਿਟੀ ਸਾਰਾ ਕੁਝ ਤੁਸੀਂ ਆ ਕੇ ਦੇਖ ਸਕਦੇ ਹੋ ਇੱਥੇ। ਡੇਢ ਸੌ ਰੁਪਏ ਪ੍ਰਾਈਸ ਆ। ਆਹ ਜੀਨਾਂ ਦੇਖ ਸਕਦੇ ਹੋ ਤੁਸੀਂ ਸਾਰੀਆਂ ਬੂਟ ਕੱਟ ਹੋ ਗਈਆਂ, ਇਹ ਸਾਰੀਆਂ ਕੁੜੀ ਵਾਲੀਆਂ ਹੀ ਨੇ, ਲੇਡੀਜ਼ ਨੇ ਜਿਹੜੀਆਂ ਜੀਨਾਂ ਹੈਗੀਆਂ ਨੇ। ਬਾਕੀ ਅੱਗੇ ਚੱਲਦੇ ਹਾਂ ਆਪਾਂ, ਹੋਰ ਦੇਖਦੇ ਹਾਂ ਮਾਰਕੀਟ ਸਾਰੀ। ਆ ਹੋਰ ਸਾਰਾ ਸਮਾਨ ਕੁੜੀਆਂ ਵਾਲਾ ਹਨਾ। ਲਓ ਜੀ, ਲਿਪਸਟਿਕ ਵਗੈਰਾ ਐਵੇਂ ਦਾ ਸਾਰਾ ਸਮਾਨ ਮਿਲ ਜੂ। ਆਹ ਕਵਰ ਆ ਗਏ ਜਿਵੇਂ, ਆਹ ਟੀ-ਸ਼ਰਟਾਂ ਦੇਖ ਸਕਦੇ ਹੋ ਤੁਸੀਂ। ਕੀ ਪ੍ਰਾਈਸ ਆ ਬਾਈ ਟੀ-ਸ਼ਰਟ ਦਾ? ਤਿੰਨ ਸੌ। ਠੀਕ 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 ਹੈ, ਠੀਕ ਹੈ। ਹਾਂਜੀ, ਕੀ ਜੀਨ ਦਾ ਕੀ ਪ੍ਰਾਈਸ ਹੈ ਜੀ?
ਵੀਰੇ ਸਾਢੇ ਛੇ ਸੌ, ਸਟੇਟ ਲਓਗੇ ਤਾਂ ਸੱਤ ਸੌ, ਦੋ ਰੇਟ ਦੀ ਹੈ।
ਇਹ ਇਹ ਲੇਡੀਜ਼ ਨੇ ਜਾਂ ਜੈਂਟਸ?
ਨਹੀਂ, ਜੈਂਟਸ ਹੈ ਵੀਰ ਜੀ, ਜੈਂਟਸ ਹੈ ਸਾਰਾ।
ਜੈਂਟਸ ਹੈ, ਠੀਕ ਹੈ, ਠੀਕ ਹੈ। ਬੂਟ ਕੱਟ ਮਿਲ ਜਾਣਗੀਆਂ?
ਬੂਟ ਘੱਟ ਨਹੀਂ ਭਾਜੀ, ਸਟੇਟ ਮਿਲ ਜਾਏਗੀ ਜਿੱਦਾਂ ਲੂਜ਼ ਵਿੱਚ ਆ ਚੀਜ਼ ਸਟੇਟ ਫਿਟ ਵੀ ਪਈ ਹੈ।
ਅੱਛਾ, ਸਟ੍ਰੇਟ ਮਿਲ ਜਾਣਗੀਆਂ, ਸਟ੍ਰੇਟ ਮਿਲ ਜਾਣਗੀਆਂ, ਠੀਕ ਹੈ, ਠੀਕ। ਹਾਂ, ਦੇਖ ਸਕਦੇ ਹੋ ਤੁਸੀਂ, ਕੁਆਲਿਟੀ ਬਹੁਤ ਵਧੀਆ ਹੈ ਜੀਨ ਦੀ। ਬਾਕੀ ਹੋਰ ਬਹੁਤ ਸਾਰੇ ਰੰਗ ਨੇ ਇੱਥੇ। ਸਾਰਾ ਹਫਤਾ ਹੀ ਹੁੰਦੇ ਹੋ ਬਾਈ ਇੱਥੇ? ਸਾਰਾ ਹਫਤਾ?
ਹਾਂਜੀ ਹਾਂਜੀ, ਰੋਜ਼ ਹੁੰਦੀ ਹੈ, ਲਾਸਟ ਮੰਡੇ ਛੁੱਟੀ ਹੁੰਦੀ ਹੈ ਬਸ, ਲਾਸਟ ਮੰਡੇ।
ਹਾਂ, ਡੇ ਅੱਛਾ, ਲਾਸਟ ਮੰਡੇ, ਠੀਕ ਹੈ।
ਹਾਂਜੀ, ਲਾਸਟ।
ਸਾਰੀ ਸੇਲ ਬੰਦ ਹੁੰਦੀ ਹੈ ਲਾਸਟ ਮੰਡੇ?
ਹਾਂਜੀ, ਲਾਸਟ ਮੰਡੇ ਸਾਰੀ ਮਾਰਕੀਟ ਇਹ ਵੀ ਅੰਦਰ ਵੀ ਦੋਨੋਂ।
ਅੱਛਾ ਅੱਛਾ। ਲਓ ਵੀ, ਇੱਕ ਗੱਲ ਆਪਾਂ ਨੂੰ ਹੋਰ ਪਤਾ ਲੱਗੀ ਹੈ ਇੱਥੇ ਬਾਈ ਹੁਣੀਆਂ ਤੋਂ ਕਿ ਲਾਸਟ ਮੰਡੇ ਫਿਰ ਇਹ ਬੰਦ ਹੁੰਦੀ ਹੈ ਸੇਲ, ਉਹ ਤੁਸੀਂ ਨੋਟ ਕਰ ਲਿਓ। ਤੇ thank you ਬਾਈ। ਹਾਂ, ਬਾਕੀ ਆਹ ਦੇਖ ਸਕਦੇ ਹੋ ਤੁਸੀਂ ਇੱਥੇ ਜੀਨਸ ਵਗੈਰਾ, ਪ- ਪਜਾਮੇ ਹਨਾ, ਲੋਅਰਾਂ, ਤੇ ਸੌ ਸੌ ਰੁਪਏ ਇੱਥੇ ਪ੍ਰਾਈਸ ਆ ਜਿਹੜਾ ਲੱਗਿਆ ਹੋਇਆ। ਤੇ ਇੱਧਰ ਆਹ ਡੇਢ ਡੇਢ ਸੌ ਰੁਪਏ ਦੇਖ ਸਕਦੇ ਹੋ ਤੁਸੀਂ, ਅਲੱਗ-ਅਲੱਗ ਤਰੀਕੇ ਦੇ ਡਿਜ਼ਾਈਨ ਨੇ ਇੱਥੇ। ਲਓ ਜੀ, ਡੇਢ ਸੌ ਰੁਪਏ ਇੱਥੇ ਪ੍ਰਾਈਸ ਆ ਜਿਹੜਾ ਲਿਖਿਆ ਹੋਇਆ। ਆਹ ਦੋ ਦੋ ਸੌ ਰੁਪਈਆਂ ਦੇ।
ਸੇਲ ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ, ਲੇਡੀਜ਼ ਟੌਪ ਪੰਜਾਹ ਰੁਪਏ।
ਲਓ ਜੀ, ਬਹੁਤ ਵੱਡੀ ਸੇਲ ਆ ਇਹ। ਆਹ ਟੀ ਸ਼ਰਟਾਂ ਆ ਗਈਆਂ ਡੇਢ ਡੇਢ ਸੌ ਰੁਪਏ ਦੀਆਂ। ਲਓ ਜੀ, ਅਲੱਗ-ਅਲੱਗ ਤਰੀਕੇ ਦੇ ਡਿਜ਼ਾਈਨ ਨੇ। ਬਾਕੀ ਕੁਛ ਐਨਕਾਂ ਵਗੈਰਾ ਐਵੇਂ ਦਾ ਸਮਾਨ ਵੀ ਸਾਰਾ ਮਿਲ ਜਾਂਦਾ। ਕਿੰਨੇ ਦੀਆਂ ਨੇ ਬਾਈ ਇਹ? ਕੀ ਪ੍ਰਾਈਸ?
डेढ़ सौ, दो सौ।
ਡੇਢ ਸੌ, ਦੋ ਸੌ। ਆ ਆਹ ਵਾਲਟ ਕਿੰਨੇ ਦਾ?
वॉलेट सौ, डेढ़ सौ, दो सौ।
ਸੌ, ਡੇਢ ਸੌ, ਦੋ ਸੌ। ਲਓ ਜੀ, ਐਵੇਂ ਦਾ ਸਾਰਾ ਸਮਾਨ ਵੀ ਤੁਹਾਨੂੰ ਸੇਲ ਚੋਂ ਮਿਲ ਜੂ। ਐਨਕਾਂ, ਵਾਲਟ ਹੋ ਗਿਆ ਨਾ। ਆਹ ਜੀਨਾਂ ਆ ਗਈਆਂ ਦੇਖੋ, ਚਾਰ ਚਾਰ ਸੌ ਰੁਪਏ ਲਾਇਆ ਹੋਇਆ ਬਾਈ ਉਹਨਾਂ ਨੇ ਜਿਵੇਂ। ਲਓ ਜੀ, ਚਾਰ ਸੌ ਦੀ ਆ ਬਾਈ? ਚਾਰ ਸੌ, ਠੀਕ। ਇਹ ਜੈਂਟਸ ਆ ਜਾਂ ਲੇਡੀਜ਼? ਜੈਂਟਸ ਆ, ਠੀਕ ਹੈ, ਠੀਕ ਹੈ। ਬੂਟ ਕੱਟ ਵੀ ਨੇ, ਠੀਕ ਹੈ, ਠੀਕ ਹੈ। ਦੇਖ ਸਕਦੇ ਹੋ ਤੁਸੀਂ, ਕਾਫੀ ਸੋਹਣੇ ਸੋਹਣੇ ਕਲਰ ਨੇ, ਬਲੈਕ ਆ ਗਿਆ ਹਨਾ, ਗ੍ਰੇ ਆ ਗਿਆ। ਲਓ ਜੀ, ਇੱਧਰ ਵੀ ਦੇਖ ਸਕਦੇ ਹੋ ਤੁਸੀਂ ਜੀਨਾਂ ਜਿਹੜੀਆਂ ਲੱਗੀਆਂ ਹੋਈਆਂ। ਲਓ ਜੀ, ਲੇਡੀਜ਼ ਨੇ ਇਹ, ਇਹ ਵੀ ਚਾਰ ਸੌ, ਤਿੰਨ ਸੌ, ਠੀਕ ਹੈ, ਲੇਡੀਜ਼ ਵਾਲੇ ਦਾ ਤਿੰਨ ਸੌ। ਬਾਕੀ ਹੁਣ ਆਪਾਂ ਅੱਗੇ ਦੇਖਾਂਗੇ ਮਾਰਕੀਟ ਜਾ ਕੇ, ਤੇ ਇੱਧਰੋਂ ਅੰਦਰੋਂ ਤੁਹਾਨੂੰ ਸਾਰੀ ਮਾਰਕੀਟ ਦਿਖਾਤੀ, ਤੇ ਹੁਣ ਆਪਾਂ ਬਾਹਰਲੇ ਵਾਲੇ ਪਾਸੇ ਚੱਲਦੇ ਆਂ, ਬਾਹਰੋਂ ਸਾਰੀ ਮਾਰਕੀਟ ਦੇਖਦੇ ਆਂ। ਆਹ ਸਾਰੀ ਬਾਈ ਦੀ ਉਹ ਮਾਰਕੀਟ ਹੈ ਇਹ, ਤੇ ਇੱਧਰ ਕੁਝ ਵੱਡੀਆਂ ਵੱਡੀਆਂ ਦੁਕਾਨਾਂ ਨੇ ਜਿਹੜੀਆਂ ਲੱਗੀਆਂ ਹੋਈਆਂ ਨੇ।
ਕਾਫੀ ਵੱਡੀਆਂ ਵੱਡੀਆਂ ਦੁਕਾਨਾਂ। ਹਾਂ ਵੀ ਅਮਰਤ ਬਾਈ, ਬਹੁਤ ਕੱਪੜਾ ਪਿਆ ਹਨਾ। ਹਾਂ, ਇੱਧਰ ਚੱਲੀਏ ਹੁਣ, ਇੱਧਰੋਂ ਦੇਖੀਏ। ਆਹ ਸਾਰੀ ਮਾਰਕੀਟ ਦੇਖਾਂਗੇ ਹੁਣ ਆਪਾਂ ਜਾ ਕੇ। ਤੇ ਚੱਲਦੇ ਹਾਂ ਹੁਣ ਆਪਾਂ ਆਹ ਮਾਰਕੀਟ ਦੇਖਦੇ ਹਾਂ ਅੰਦਰਲੀ ਸਾਰੀ ਜਾ ਕੇ। ਇੱਥੇ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ। ਆਹ ਤੁਸੀਂ ਦੇਖ ਸਕਦੇ ਹੋ ਜਿਵੇਂ ਸੂਟ ਆਹ ਚਾਰ ਚਾਰ ਸੌ ਰੁਪਏ ਰੇਟ ਲਾਇਆ ਹੋਇਆ ਨਾ। ਤੇ ਕੁੜੀਆਂ ਵਾਲੇ ਸੂਟ, ਬਾਕੀ ਰੈਡੀਮੇਡ ਕੱਪੜੇ, ਹੋਰ ਸਾਰੀਆਂ ਦੁਕਾਨਾਂ ਇੱਥੇ ਤੁਹਾਨੂੰ ਮਿਲ ਜਾਣਗੀਆਂ ਦੇਖਣ ਨੂੰ। ਆਹ ਕੁਛ ਆ ਬੈਗਾਂ ਵਾਲੀਆਂ ਦੇਖ ਸਕਦੇ ਹੋ, ਜਿਵੇਂ ਬੈਗ ਬਹੁਤ ਪਏ ਨੇ ਇੱਥੇ। ਲਓ ਜੀ, ਇਹ ਸਾਰੀ ਇੱਥੇ ਸੇਲ ਲੱਗੀ ਹੁੰਦੀ ਹੈ ਮਾਰਕੀਟ ਦੇ ਵਿੱਚ। ਬਹੁਤ ਠੀਕ ਰੇਟ ਤੇ ਜਿਹੜੇ ਕੱਪੜੇ ਇੱਥੇ ਮਿਲ ਜਾਂਦੇ ਨੇ। ਆਹ ਕੁਛ ਜੁ- ਜੁੱਤੀਆਂ ਦੇਖ ਸਕਦੇ ਹੋ ਜਿਵੇਂ ਤੁਸੀਂ ਨਾ, ਢਾਈ ਢਾਈ ਸੌ ਰੁਪਏ ਜਿਹੜਾ ਰੇਟ ਆ ਲਾਇਆ ਹੋਇਆ ਜੁੱਤੀਆਂ ਦੇ। ਬਾਕੀ ਇੱਧਰ ਦੇਖ ਸਕਦੇ ਹੋ ਬਹੁਤ ਦੁਕਾਨਾਂ ਨੇ ਵੱਡੀਆਂ ਵੱਡੀਆਂ। ਆਹ ਟੀ ਸ਼ਰਟਾਂ ਦੇਖ ਸਕਦੇ ਹੋ, ਆਹ ਸ਼ਰਟਾਂ ਪਈਆਂ ਨੇ ਦੇਖੋ। ਲਓ ਜੀ, ਆਹ ਟੀ ਸ਼ਰਟਾਂ ਸ਼ਰਟਾਂ ਹਨਾ। ਬਹੁਤ ਵੱਡੀ ਮਾਰਕੀਟ ਹੈ ਇਹ ਬਾਈ ਦੀ। ਤੇ ਅੰਦਰ ਇਹ ਸਾਰੇ ਆਫ ਲੱਗੀ ਹੁੰਦੀ ਹੈ, ਮਤਲਬ ਜਿਹੜੇ ਅੰਦਰ ਆਹ ਦੁਕਾਨਾਂ ਨੇ ਇਹਨਾਂ ਦੇ ਪ੍ਰਾਈਸ ਵੀ ਇੰਨੇ ਕੁ ਹੁੰਦੇ ਨੇ, ਢਾਈ ਸੌ, ਤਿੰਨ ਸੌ ਹਨਾ ਸਾਰਾ। ਆ ਇੱਧਰ ਵੀ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ, ਢਾਈ ਢਾਈ ਸੌ ਰੁਪਏ ਰੇਟ ਜਿਹੜਾ ਲਾਇਆ ਹੋਇਆ। ਆਹ ਪੈਂਟਾਂ ਦੇਖ ਸਕਦੇ ਹੋ, ਉੱਪਰ ਸ਼ਰਟਾਂ ਜਿਹੜੀਆਂ ਡਿਸਪਲੇ ਕੀਤੀਆਂ ਹੋਈਆਂ ਨੇ। ਹਾਂ ਲਓ ਜੀ, ਜੁੱਤੀਆਂ ਕੁੜੀਆਂ ਵਾਲੀਆਂ। ਇੱਥੇ ਬਾਈ ਨੇ ਸਾਨੂੰ ਦੱਸਿਆ ਸੀਗਾ ਕਿ ਇੱਥੇ ਤਿੰਨ ਸੌ ਵੀਹ ਦੁਕਾਨਾਂ ਨੇ ਅੰਦਰ, ਜਿੱਥੇ ਆਪਾਂ ਹੁਣ ਆ ਨਾ, ਤਿੰਨ ਸੌ ਵੀਹ ਦੁਕਾਨਾਂ ਨੇ ਇਹ ਮਾਰਕੀਟ ਦੇ ਵਿੱਚ। ਬਹੁਤ ਵੱਡੀ ਇਹ ਮਾਰਕੀਟ ਹੈ। ਆ ਹੋਰ ਮੈਟ ਵਗੈਰਾ ਨਾ, ਐਵੇਂ ਦਾ ਸਾਰਾ ਸਮਾਨ ਇੱਥੇ ਮਿਲ ਜਾਂਦਾ। ਦੇਖ ਲਓ ਵੀ ਤੁਸੀਂ, ਤਿੰਨ ਸੌ ਵੀਹ ਦੁਕਾਨਾਂ ਨੇ, ਬਹੁਤ ਜ਼ਿਆਦਾ ਵੱਡੀ ਮਾਰਕੀਟ ਹੈ ਇਹ। ਆ ਪੈਂਟਾਂ ਵਗੈਰਾ ਆ ਗਈਆਂ ਲਓ। ਆ ਉੱਪਰ ਲਾਏ ਹੋਏ ਨੇ ਕੁੜੀਆਂ ਵਾਲੇ ਜਿਹੜੇ ਕੁੜਤੇ। ਸ਼ੂਜ਼ ਆ ਗਏ, ਸ਼ੂਜ਼ ਵਾਲੀ ਦੁਕਾਨ ਆ ਗਈ। ਕੀ ਪ੍ਰਾਈਸ ਆ ਬਈ ਸ਼ੂਜ਼ ਦਾ?
मेरी यार तबीयत नहीं ठीक, मैं अभी दवाई लेके आया हूँ। मैं अभी दवाई लेके आया हूँ। ये बारह सौ का है।
ਸ਼ੂਜ਼ ਦਾ ਬਾਰਾਂ ਸੌ,
चल कोई बात नहीं,
ਗਿਆਰਾਂ ਨੰਬਰ ਮਿਲ ਜੂ? ਦਸ। ਲਓ ਵੀ ਐਵੇਂ ਦੇ ਸਾਰੇ ਸ਼ੂਜ਼ ਨੇ ਇੱਥੇ,
कल कल ही दस नगर रख के आया था मैं।
ਦਸ ਦਸ ਨੰਬਰ ਤੱਕ ਮਿਲਦੇ ਨੇ ਬਾਈ ਕਹਿੰਦਾ, ਆਪਣੇ ਆਉਂਦਾ ਗਿਆਰਾਂ ਨੰਬਰ, ਤਾਂ ਕਰਕੇ ਪੁੱਛ ਰਿਹਾ ਸੀ। ਇੱਧਰ ਕੁਛ ਆਹ ਸ਼ੂ- ਸੂਟਾਂ ਵਾਲੀਆਂ ਦੁਕਾਨਾਂ ਆ ਗਈਆਂ ਹਨਾ। ਤੇ ਚੱਲਦੇ ਹਾਂ ਆਪਾਂ ਅੱਗੇ ਵਾਲੇ ਪਾਸੇ ਨੂੰ, ਦੇਖਦੇ ਹਾਂ ਸਾਰੀ ਮਾਰਕੀਟ ਜਾ ਕੇ। ਇੱਧਰ ਵੀ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ, ਤੁਸੀਂ ਦੇਖ ਸਕਦੇ ਹੋ ਨਾ, ਸੂਟ ਪਏ ਨੇ। ਲਓ ਜੀ, ਬਹੁਤ ਕੱਪੜਾ ਪਿਆ ਹੈ ਇਹ ਮਾਰਕੀਟ ਦੇ ਵਿੱਚ।
अच्छा।
ਸਾਰੀਆਂ ਦੁਕਾਨਾਂ ਤੇ ਇੱਥੇ ਬੋਰਡ ਲੱਗੇ ਹੋਏ ਨੇ, ਢਾਈ ਢਾਈ ਸੌ ਰੁਪਏ, ਦੋ ਦੋ ਸੌ ਰੁਪਏ ਸੇਲ ਦੇ। ਉੱਪਰ ਦੇਖ ਸਕਦੇ ਹੋ ਤੁਸੀਂ ਕੱਪੜੇ ਜਿਹੜੇ ਡਿਸਪਲੇ ਕੀਤੇ ਹੋਏ ਨੇ। ਆਹ ਕੁਛ ਹੋਰ ਘੜੀਆਂ ਵਗੈਰਾ ਆ ਗਈਆਂ ਲਓ, ਐਵੇਂ ਦਾ ਵੀ ਸਾਰਾ ਸਮਾਨ ਇੱਥੇ ਮਿਲ ਜਾਂਦਾ।
ਬਾਕੀ ਇੱਧਰ ਅੱਗੇ ਵਾਲੇ ਪਾਸੇ ਨੂੰ ਚੱਲਦੇ ਹਾਂ, ਅੱਗਿਓਂ ਦੇਖਦੇ ਹਾਂ ਮਾਰਕੀਟ ਆਪਾਂ ਜਾ ਕੇ। ਲਓ ਜੀ, ਸ਼ਰਟਾਂ ਵਗੈਰਾ ਐਵੇਂ ਦਾ ਬਹੁਤ ਕੁਛ ਆ ਮਾਰਕੀਟ ਦੇ ਵਿੱਚ। ਆਹ ਜੁਐਲਰੀ ਵਾਲੀਆਂ ਸ਼ਾਪ ਆ ਗਈਆਂ, ਜਿਵੇਂ ਦੇਖ ਸਕਦੇ ਹੋ। ਲਓ, ਜੁਐਲਰੀ ਜੁਐਲਰੀ ਪਈ ਆ ਇੱਥੇ। ਹਾਂ, ਟੈਚੀਆਂ ਵਾਲੀਆਂ ਆ ਗਈਆਂ। ਲਓ ਜੀ, ਕੱਪੜਾ ਬਹੁਤ ਜ਼ਿਆਦਾ ਆ ਇਹ ਮਾਰਕੀਟ ਦੇ ਵਿੱਚ। ਆਹ ਦੇਖ ਸਕਦੇ ਹੋ ਲੋਰਾਂ ਜਿਵੇਂ ਹਨਾ ਪਈਆਂ ਨੇ। ਆਹ ਢਾਈ ਢਾਈ ਸੌ ਰੁਪਏ ਕੁੜੀਆਂ ਵਾਲੇ ਕੁੜਤੇ, ਆਹ ਵੀ ਢਾਈ ਢਾਈ ਸੌ ਰੁਪਏ, ਟੀ ਸ਼ਰਟਾਂ, ਟੌਪ ਸਾਰੇ ਇਹ ਸੇਲ ਦੇ ਵਿੱਚ ਦੇਖਣ ਨੂੰ ਮਿਲਣਗੇ ਤੁਹਾਨੂੰ। ਆਹ ਜੁੱਤੀਆਂ ਵਾਲੀ ਦੁਕਾਨ ਆ ਗਈ, ਦੇਖ ਸਕਦੇ ਹੋ ਤੁਸੀਂ। ਹਰੇਕ ਤਰੀਕੇ ਦੀਆਂ ਜੁੱਤੀਆਂ ਇੱਥੇ ਲੱਗੀਆਂ ਹੋਈਆਂ ਨੇ ਜਿਹੜੀਆਂ। ਬਾਕੀ ਇੱਧਰ ਆਪਾਂ ਬਾਹਰਲੇ ਵਾਲੇ ਸਾਈਡ ਨਿਕਲੇ ਆਏ ਤੇ ਇੱਧਰ ਬਾਹਰੋਂ ਜਿਹੜੀ ਸੇਲ ਦਿਖਾਈ ਸੀਗੀ ਉਹ ਸਾਹਮਣੇ ਵਾਲੇ ਪਾਸੇ ਆ, ਤੇ ਇੱਧਰ ਵੀ ਕੁਝ ਦੇਖਦੇ ਆ ਮਾਰਕੀਟ ਆਪਾਂ ਜਾ ਕੇ ਸਾਰੀ। ਬਾਕੀ ਬਹੁਤ ਸਾਰਾ ਕਰਾਊਡ ਰਹਿੰਦਾ ਇਹ ਮਾਰਕੀਟ ਦੇ ਵਿੱਚ। ਹਾਂ, ਦੇਖ ਸਕਦੇ ਹੋ ਤੁਸੀਂ ਦੁਕਾਨਾਂ ਬਹੁਤ ਵੱਡੀਆਂ ਵੱਡੀਆਂ ਨੇ ਇੱਥੇ। ਲਓ ਜੀ, ਸੂਟਾਂ ਵਾਲੀਆਂ ਦੁਕਾਨਾਂ, ਰੈਡੀਮੇਡ ਕੱਪੜੇ ਵਾਲੀਆਂ ਦੁਕਾਨਾਂ। ਲਓ ਜੀ, ਬਾਕੀ ਆਹ ਸੂਟਾਂ ਵਾਲੀਆਂ ਦੁਕਾਨਾਂ ਦੇਖ ਸਕਦੇ ਹੋ ਤੁਸੀਂ। ਸਾਰਾ ਕੁਝ ਇੱਥੇ ਸੇਲ ਦੇ ਵਿੱਚ ਹੈ। ਹਾਂ, ਸ਼ੂਜ਼ ਦੇਖ ਸਕਦੇ ਹੋ ਤੁਸੀਂ ਦਾ ਆਹ ਸ਼ੂਜ਼ ਬੂਟ ਕੱਟ ਪੈਂਟ ਨਾਲ ਪਾਉਣ ਵਾਲੇ। ਲਓ ਵੀ, ਆਹ ਜੁੱਤੀਆਂ ਕੀ ਪ੍ਰਾਈਸ ਆ ਬਈ ਇਹਨਾਂ ਦਾ ਜੁੱਤੀਆਂ ਦਾ? ਤਿੰਨ ਸੌ ਰੁਪਏ। ਲਓ ਵੀ, ਬਹੁਤ ਵੱਡੀ ਇਹ ਮਾਰਕੀਟ ਹੈ ਜਿਵੇਂ ਆਪਾਂ ਤੁਹਾਨੂੰ ਦੱਸਿਆ। ਤੇ ਜਿਹੜੀ ਉਹ ਬਾਹਰਲੀ ਸੇਲ ਦਿਖਾਈ ਸੀ ਉਹਦੇ ਸਾਹਮਣੇ ਹੀ ਆ। ਇੱਧਰ ਸਾਰੀ ਉਹ ਸੇਲ ਬਾਹਰ ਲੱਗੀ ਹੋਈ ਹੈ। ਬਾਕੀ ਆਹ ਸਾਰੀਆਂ ਅੰਦਰ ਜਿਹੜੀਆਂ ਦੁਕਾਨਾਂ ਨੇ ਆਪਾਂ ਤੁਹਾਨੂੰ ਦਿਖਾਈਆਂ ਹੀ ਨੇ ਹਨਾ।
ਮਾਮੇ।
ਬਹੁਤ ਵੱਡੀ ਏਰੀਏ ਦੇ ਵਿੱਚ ਇਹ ਮਾਰਕੀਟ ਹੈ ਜਿਹੜੀ ਫੈਲੀ ਹੋਈ ਹੈ। ਇੱਧਰ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ।
ਜਰਾਬਾਂ ਜਰਾਬਾਂ ਜਰਾਬਾਂ, ਸੌਕਸ ਆ ਜੀ।
ਇੱਧਰ ਲੋਰਾਂ, ਟੀ-ਸ਼ਰਟਾਂ ਐਵੇਂ ਦੀਆਂ ਸਾਰੀਆਂ ਦੁਕਾਨਾਂ ਤੁਹਾਨੂੰ ਦੇਖਣ ਨੂੰ ਜਿਹੜੀਆਂ ਮਿਲ ਜਾਣਗੀਆਂ। ਕੁਛ ਇੱਧਰ ਖਾਣ ਪੀਣ ਵਾਲੀਆਂ ਵੀ ਜਿਹੜੀਆਂ ਲੱਗੀਆਂ ਹੁੰਦੀਆਂ ਨੇ ਇਹ ਮਾਰਕੀਟ ਦੇ ਵਿੱਚ। ਸ਼ਾਸਤਰੀ ਮਾਰਕੀਟ ਨਾਮ ਹੈ ਇਹਦਾ, ਆਪਾਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਹੀ ਹੈ। ਇੱਧਰ ਵੀ ਬਹੁਤ ਸਾਰੀਆਂ ਦੁਕਾਨਾਂ ਨੇ, ਚੱਲਦੇ ਹਾਂ ਆਪਾਂ ਦੇਖਦੇ ਹਾਂ। ਆਹ ਕੋਈ ਜੁੱਤੀਆਂ ਵਾਲੀ ਦੁਕਾਨ ਦੇਖ ਸਕਦੇ ਹੋ ਤੁਸੀਂ, ਸ਼ੂਜ਼ ਵਗੈਰਾ। ਲਓ ਜੀ, ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਇਸ ਮਾਰਕੀਟ ਦੇ ਵਿੱਚ ਨੇ। ਆਹ ਤੌਲੀਏ ਵਗੈਰਾ ਆ ਗਏ ਹਨਾ ਜਿਵੇਂ, ਬਹੁਤ ਵੱਡੀ ਮਾਰਕੀਟ ਹੈ। ਸ਼ੂਜ਼ ਵਾਲੀਆਂ ਦੁਕਾਨਾਂ ਬਹੁਤ ਨੇ। ਆਹ ਦੇਖ ਸਕਦੇ ਹੋ ਜਿਵੇਂ ਤੁਸੀਂ ਲੋਰਾਂ, ਟੀ-ਸ਼ਰਟਾਂ।
ਲਓ ਜੀ, ਜਿਵੇਂ ਬਾਈ ਨੇ ਆਪਾਂ ਨੂੰ ਦੱਸਿਆ ਸੀਗਾ ਕਿ ਤਿੰਨ ਸੌ ਵੀਹ ਦੁਕਾਨਾਂ ਨੇ ਇਹ ਮਾਰਕੀਟ ਦੇ ਵਿੱਚ। ਲਓ ਜੀ,
ਬਾਰ ਬਾਰ ਪਾਣੀ ਵਿੱਚ
ਹਾਂ ਜੀ, ਠੀਕ ਆ ਬਾਈ। ਅੱਛਾ। ਲਓ ਜੀ, ਆਹ ਦੇਖ ਸਕਦੇ ਹੋ ਤੁਸੀਂ ਕੁੜਤੇ ਵਾਲੀਆਂ ਦੁਕਾਨਾਂ ਸਾਰੀਆਂ। ਲਓ ਜੀ, ਇਹ ਸਾਰੀ ਮਾਰਕੀਟ ਆਪਾਂ ਤੁਹਾਨੂੰ ਦਿਖਾਈ ਹੈ ਤੇ ਨਾਲ ਨਾਲ ਐਵੇਂ ਦੁਕਾਨਾਂ ਨੇ, ਬਾਰ-ਬਾਰ ਵੀ ਦੁਕਾਨਾਂ ਨੇ ਤੇ ਵਿੱਚ ਵੀ ਦੁਕਾਨਾਂ ਨੇਗੀਆਂ।
ਵਗੈਰਾ, ਕੋਟ ਸੈਟ ਵਗੈਰਾ ਇਸ ਟਾਈਪ 'ਚ
ਲਓ ਵੀ, ਇਸ ਤਰ੍ਹਾਂ ਦੇ ਟੌਪ ਹਨਾ।
ਸਸਤੇ ਅਗਰ ਦੇਖਣੇ ਹੋਣ, ਚਾਰ ਸੌ ਦੀ ਰੇਂਜ 'ਚ ਕੋਟ ਸੈਟ ਦੇਖਣੇ ਹੋਣ, ਉਹ ਵੀ ਮਿਲ ਜਾਣਗੇ।
ਇਹਦਾ ਕੀ ਪ੍ਰਾਈਸ ਆ ਬਾਈ?
ਇਹ ਚਾਰ ਸੌ ਹੈ ਭਾਜੀ, ਪੂਰਾ ਸੈੱਟ ਹੈ।
ਇਹ ਚਾਰ ਸੌ।
ਐਵੇਂ ਪੈਂਟਸ ਆਉਂਦੀਆਂ ਤਿੰਨ ਸੌ ਦੀਆਂ ਕਾਰਗੋ ਦੀ, ਕਾਰਗੋ ਤਿੰਨ ਸੌ ਦੀ ਰੇਂਜ 'ਚ ਪੈਂਟਸ ਹੈ, ਕਲਰ ਸਾਰੇ ਲੱਗੇ ਹੋਏ ਉਹਦੇ।
ਠੀਕ ਹੈ। ਇਹ ਤਿੰਨ ਸੌ ਦੀ ਹੈ। ਠੀਕ ਹੈ, ਠੀਕ ਹੈ। ਹਾਂ, ਤਿੰਨ ਤਿੰਨ ਸੌ ਰੁਪਏ ਪ੍ਰਾਈਸ ਹੈ ਇਹਦਾ।
ਟੀ-ਸ਼ਰਟਸ ਮਿਲ ਜਾਣਗੀਆਂ,
ਬਾਕੀ ਹੋਰ ਸਾਰੀਆਂ ਟੀ-ਸ਼ਰਟ ਵਗੈਰਾ।
ਕਾਲਜ ਫਸਟ ਕਾਪੀ ਦੀ ਟੀ-ਸ਼ਰਟਸ ਮਿਲ ਜਾਣਗੀਆਂ, ਡਰੈਸਿਸ ਮਿਲ ਜਾਣਗੀਆਂ ਭਾਜੀ,
ਲਓ ਜੀ। ਬਾਈ ਹੁਣੀ ਆਪਾਂ ਨੂੰ ਜਿਵੇਂ ਦਿਖਾ ਰਹੇ ਨੇ, ਕਾਫੀ ਸਾਰੀ ਕੁਆਂਟੀਟੀ ਹੈ ਇੱਥੇ, ਬਹੁਤ ਸਾਰੇ ਕੱਪੜੇ ਨੇ, ਜਿਵੇਂ ਆਹ ਟੀ-ਸ਼ਰਟਾਂ ਤੁਸੀਂ ਦੇਖ ਸਕਦੇ ਹੋ ਹਨਾ, ਤੇ ਕੁੜੀਆਂ ਵਾਲੇ ਟੌਪ। ਬਾਕੀ ਕੁਆਲਿਟੀ ਵੀ ਬਹੁਤ ਵਧੀਆ ਇਸ ਮਾਰਕੀਟ ਦੇ ਵਿੱਚ ਕੱਪੜੇ ਦੀ ਦੇਖਣ ਨੂੰ ਮਿਲ ਜੂਗਾ। ਤੁਸੀਂ ਦੇਖ ਸਕਦੇ ਹੋ ਕਾਫੀ ਸਾਰੇ ਟੌਪ ਨੇ ਤੇ ਜਿਹੜਾ ਪ੍ਰਾਈਸ ਆ ਇੱਥੇ ਦੋ ਸੌ ਰੁਪਏ, ਤਿੰਨ ਸੌ ਰੁਪਏ, ਢਾਈ ਸੌ ਰੁਪਏ ਇੰਨਾ ਕੁ ਹੋਊ, ਇਸ ਤੋਂ ਜ਼ਿਆਦਾ ਪ੍ਰਾਈਸ ਨਹੀਂ ਹੈਗਾ ਇਸ ਮਾਰਕੀਟ ਦੇ ਵਿੱਚ।
ਕਾਰਗੋਸ ਮਿਲ ਜਾਣਗੀਆਂ, ਪੈਰਾਸ਼ੂਟ ਆ ਨਾਲ ਵਾਲੀ ਵੀ ਆਪਣੀ ਹੈ ਭਾਜੀ, ਇਹ ਜੈਂਟਸ ਵਾਲੀ ਹੈ।
ਠੀਕ ਹੈ। ਅੱਛਾ ਅੱਛਾ, ਇਹ ਵੀ ਠੀਕ ਹੈ। ਇਹ ਉਰੇ ਜੈਂਟਸ ਵਾਲਾ, ਇੱਧਰ ਸਾਰਾ ਲੇਡੀਜ਼ ਵਾਲਾ ਹੈ।
ਇੱਧਰ ਲੇਡੀਜ਼ ਕੀਤਾ ਹੋਇਆ ਭਾਜੀ ਸਾਰਾ, ਇੱਧਰ ਜੈਂਟਸ ਕੀਤਾ ਹੋਇਆ, ਇਹ ਵੀ ਆਪਣੀ ਆ।
ਇੱਧਰ ਜੈਂਟਸ ਆ। ਠੀਕ ਹੈ, ਠੀਕ ਹੈ, ਠੀਕ ਹੈ ਜੀ। ਆ ਇੱਧਰ ਸਾਰਾ ਜੈਂਟਸ ਵਾਲਾ ਸਮਾਨ ਜਿਵੇਂ ਤੁਸੀਂ ਦੇਖ ਸਕਦੇ ਹੋ, ਢਾਈ ਢਾਈ ਸੌ ਰੁਪਏ ਬਾਈ ਉਹਨਾਂ ਨੇ ਲਿਖਿਆ ਹੋਇਆ ਨਾ। ਆ ਲੋਰਾਂ ਆ ਗਈਆਂ ਚਾਰ ਚਾਰ ਸੌ ਰੁਪਏ ਦੀਆਂ।
ਹਰ ਚੀਜ਼ ਆ ਭਾਜੀ,
ਬਾਕੀ ਦੇਖ ਸਕਦੇ ਹੋ ਤੁਸੀਂ ਸਾਰੇ ਡਿਜ਼ਾਈਨ ਨੇ ਹਰੇਕ ਤਰੀਕੇ ਦੇ। ਲਓ,
ਹਰ ਤਰ੍ਹਾਂ ਦਾ ਲੇਟੈਸਟ ਡਿਜ਼ਾਈਨ ਮਿਲ ਜੇਗਾ।
ਠੀਕ ਹੈ ਬਾਈ। ਇਹ ਸਾਰੀ ਮਾਰਕੀਟ ਆਪਾਂ ਦਿਖਾਈ ਹੈ ਤੁਹਾਨੂੰ ਤੇ ਕਾਫੀ ਏਰੀਆ ਦੇ ਵਿੱਚ ਇਹ ਮਾਰਕੀਟ ਹੈ ਜਿਹੜੀ ਫੈਲੀ ਹੋਈ ਹੈ ਬਾਈ ਸੈਕਟਰ ਦੀ। ਬਹੁਤ ਵੱਡੀਆਂ ਵੱਡੀਆਂ ਇੱਥੇ ਦੁਕਾਨਾਂ ਨੇ, ਹਰੇਕ ਤਰੀਕੇ ਦੇ ਇੱਥੇ ਸਮਾਨ ਮਿਲ ਜੂ। ਸ਼ੂਜ਼, ਜੁੱਤੀਆਂ ਹੋ ਗਈਆਂ ਹਨਾ, ਤੇ ਟੀ-ਸ਼ਰਟਾਂ, ਪੈਂਟਾਂ, ਸੂਟ, ਜਿਵੇਂ ਆਪਾਂ ਦਿਖਾਈ ਨੇ ਤੁਹਾਨੂੰ, ਉਹ ਸਾਰਾ ਸਮਾਨ ਇਹ ਮਾਰਕੀਟ ਦੇ ਵਿੱਚ ਆ ਜਿਹੜਾ ਮਿਲ ਜੂਗਾ। ਬਾਕੀ ਬਹੁਤ ਵੱਡੀ ਮਾਰਕੀਟ ਹੈ ਤੇ ਉਹ ਸਾਹਮਣੇ ਲੱਗੀ ਹੋਈ ਹੈ ਸਾਰੀ ਮਾਰਕੀਟ ਤੇ ਇੱਧਰ ਵੀ ਨਾਲ ਨਾਲ ਵੀ। ਲਓ ਜੀ,
ਇਹ ਨਹੀਂ ਠੀਕ।
ਆ ਇੱਥੇ ਘੜੀ ਲੈਣ ਲੱਗੇ ਆ, ਅੰਮ੍ਰਿਤ ਨੂੰ ਘੜੀਆਂ ਪਸੰਦ ਆ ਗਈਆਂ। ਇੱਥੇ ਬਾਈ ਕੋਲ ਘੜੀਆਂ ਨੇ ਕਾਫੀ ਸਾਰੀਆਂ, ਦੇਖੋ ਬਹੁਤ ਸਾਰੀਆਂ ਘੜੀਆਂ ਹੀ ਘੜੀਆਂ ਪਈਆਂ ਨੇ ਇੱਥੇ ਮਾਰਕੀਟ ਦੇ ਵਿੱਚ।
ਖੜੀਆਂ ਬਹੁਤ ਹੈ ਵੀਰ।
ਦੇਖ ਅੰਮ੍ਰਿਤ ਯਾਰ ਪਸੰਦ ਕਰ, ਮੈਨੂੰ ਤਾਂ ਆਹ ਵੀ ਸਹੀ ਲੱਗਦੀ ਆ।
ਆ ਲੈ ਲੈਨੇ ਆ।
ਕਰਦੀ ਹੋਵੇ ਨਾ, ਲਾ ਕੇ ਦੇਖ ਯਾਰ ਮਾੜੀ ਜਿਹੀ ਇੱਕ ਵਾਰ।
ਆ ਫੜੀ ਵੀਰੇ।
ਆਹ ਫੜਿਓ ਬਾਈ, ਆਹ ਆਹ ਲਾ ਕੇ ਦੇਖ। ਆਹ ਘੜੀ ਲੈ ਲਈ ਅੰਮ੍ਰਿਤ ਨੇ, ਸੀਕੇ ਦੀ ਵਾਚ ਦਵਾਤੀ ਅੱਜ ਅੰਮ੍ਰਿਤ ਨੂੰ। ਬਾਈ ਉਹਨੇ ਟਾਈਮ ਸੈੱਟ ਕਰ ਰਹੇ ਨੇ। ਉਹ ਬਾਕੀ ਹੋਰ ਦੇਖ ਸਕਦੇ ਹੋ ਤੁਸੀਂ, ਘੜੀਆਂ ਘੜੀਆਂ ਪਈਆਂ ਨੇ ਉਰੇ।
ਲਾ ਲਈ ਬਾਈ ਅਮਰਤ ਨੇ ਘੜੀ ਤੇ ਚੱਕ ਪੈਸੇ ਤੇ ਟਾਈਮ ਵੀ ਸਹੀ ਕਰਤਾ। ਅਮਰਤ ਕਹਿੰਦਾ ਪਿੰਡ ਨੂੰ ਲਾ ਕੇ ਲੈ ਕੇ ਜਾਣੀ ਅੱਜ ਇਹ। ਠੀਕ ਹੈ, ਚੱਲ ਚੱਲੀਏ ਫਿਰ। ਬਾਕੀ ਮਾਰਕੀਟ ਦੇ ਵਿੱਚ ਆ ਦੁਕਾਨ ਘੜੀ ਵਾਲੀ ਆ, ਸਾਰੀ ਮਾਰਕੀਟ ਹੈ ਆਲੇ ਦੁਆਲੇ। ਇੱਧਰ ਵੀ ਇੱਥੇ ਸੀ ਇਹ ਘੜੀ ਵਾਲੀ ਦੁਕਾਨ। ਕਿੰਨੇ ਦਿੱਤੀ ਆ ਬਾਈ ਨੇ? ਚਾਰ ਸੌ ਦੀ? ਹਾਂ, ਚਾਰ ਸੌ ਦੀ ਆਈ ਆ ਬਾਈ ਘੜੀ ਇਹ। ਬਾਕੀ ਹੋਰ ਬਹੁਤ ਸਾਰੀਆਂ ਨੇ ਇੱਥੇ, ਦੇਖ ਸਕਦੇ ਹੋ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਈ ਹੈ ਬਾਈ ਸੈਕਟਰ ਦੀ ਸ਼ਾਸਤਰੀ ਮਾਰਕੀਟ। ਇਸ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੇ ਵਲੌਗ 'ਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।